ਪਿਆਰੇ ਦੋਸਤੋ, ਇੱਕ ਵਾਰ ਫੇਰ Major Mangat ਵੱਲੋਂ ਤੁਹਾਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਪਿਛਲੀ ਵਾਰ ਆਪਾਂ ਭਾਰਤ ਦਾ ਇਤਿਹਾਸ ਤੁਹਾਨੂੰ ਲੜੀਵਾਰ ਦੱਸਣਾ ਸ਼ੁਰੂ ਕੀਤਾ ਸੀ ਤੇ ਤੁਹਾਡੇ ਵੱਲੋਂ ਕੁਛ ਕੁ ਰਿਸਪੌਂਸ ਆਇਆ, ਕਿਉਂਕਿ ਮੈਂ ਇਹ ਇਹ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਕਿ ਜਦੋਂ ਤੁਸੀਂ ਕੋਈ ਵੀ ਮਤਲਬ ਇਸ ਤਰ੍ਹਾਂ ਦੀ ਗੱਲ ਕਰੋਗੇ, ਇਤਿਹਾਸ ਦੀ ਕਰੋਗੇ, ਸੱਭਿਅਤਾਵਾਂ ਦੀ ਕਰੋਗੇ, ਗਿਆਨ ਦੀ ਕਰੋਗੇ, ਵਿਗਿਆਨ ਦੀ ਕਰੋਗੇ, ਤਾਂ ਤੁਹਾਨੂੰ ਦਰਸ਼ਕ ਨਹੀਂ ਮਿਲਣੇ, ਕਿਉਂਕਿ ਜਿਹੜਾ ਹੈਗਾ ਇਹ ਚੀਜ਼ਾਂ ਬੜੀਆਂ ਥੋੜ੍ਹੀਆਂ ਹੁੰਦੀਆਂ ਨੇ, ਸਮਾਜ 'ਚ ਥੋੜ੍ਹੀਆਂ ਹੁੰਦੀਆਂ ਨੇ। ਤੇ ਜੇ ਇਸ ਦੇ ਬਜਾਏ ਤੁਸੀਂ ਕੋਈ ਸਨਸਨੀਖੇਜ਼ ਖੁਲਾਸੇ ਕਰੋਗੇ, ਸਿਆਸਤਦਾਨਾਂ ਦੀਆਂ ਗੱਲਾਂ ਕਰੋਗੇ, ਪੰਜਾਬ ਦੀ ਸਿਆਸਤ ਦੀਆਂ ਗੱਲਾਂ ਕਰੋਗੇ ਜਾਂ ਕੋਈ ਅਸ਼ਲੀਲ ਕੰਟੈਂਟ ਲੈ ਕੇ ਆਉਂਗੇ, ਤਾਂ ਤੁਹਾਨੂੰ ਲੱਖਾਂ ਦੀ ਤਾਦਾਦ 'ਚ ਜਿਹੜੇ ਹੈਗੇ ਨੇ ਉਹ ਫਾਲੋਅਰ ਵੀ ਮਿਲਣਗੇ ਤੇ ਤੁਹਾਨੂੰ ਦਰਸ਼ਕ ਵੀ ਮਿਲਣਗੇ। ਲੇਕਿਨ ਇਸ ਤਰ੍ਹਾਂ ਦੀਆਂ, ਜਿਵੇਂ ਹੁਣ ਮੈਂ ਟਰੈਵਲਿੰਗ ਕਰਦਾ ਹਾਂ, ਕਿਤਾਬਾਂ ਦੀਆਂ ਗੱਲਾਂ ਕਰਦਾ ਹਾਂ ਜਾਂ ਸੱਭਿਅਤਾਵਾਂ ਦੀਆਂ ਗੱਲਾਂ ਕਰਦਾ ਹਾਂ, ਤਾਂ ਤੁਹਾਨੂੰ ਜਿਹੜਾ ਹੈਗੇ ਉਹ ਬਹੁਤੇ ਲੋਕ ਨਹੀਂ ਮਿਲਦੇ। ਚਲੋ ਫਿਰ ਜਿੰਨੇ ਕੁ ਵੀ ਹੈਗੇ ਆ ਤੁਸੀਂ, ਕਿਉਂਕਿ ਚੰਗਾਈ ਹਮੇਸ਼ਾ ਥੋੜ੍ਹੀ ਹੁੰਦੀ ਹੈ, ਖੂਬਸੂਰਤੀ ਥੋੜ੍ਹੀ ਹੁੰਦੀ ਹੈ, ਤੇ ਆਪਾਂ ਉਸ ਨੂੰ ਲੈ ਕੇ ਚੱਲ ਪੈਂਦੇ ਹਾਂ। ਹੋ ਸਕਦਾ ਤੇ ਮੇਰੀ ਇਹ ਕੋਸ਼ਿਸ਼ ਠੀਕ ਹੋਵੇ, ਹੋ ਸਕਦਾ ਨਾ ਹੋਵੇ, ਤੇ ਇਹ ਹੁਣ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕੋਈ ਚੰਗੀ ਚੀਜ਼ ਦੇਖਣੀ ਚਾਹੁੰਦੇ ਹੋ। ਮਤਲਬ ਅਸੀਂ ਜਦੋਂ ਕੰਪਲੇਂਟ ਕਰਦੇ ਹਾਂ, ਮਤਲਬ ਫੋਨ ਆਪਣੇ ਸੋਸ਼ਲ ਮੀਡੀਆ ਤੇ ਕੋਈ ਗੱਲ ਹੁੰਦੀ ਹੈ ਕਿਸੇ ਦੀ, ਤਾਂ ਅਸੀਂ ਮਤਲਬ ਕਿੰਨਾ ਹੁੰਦੇ ਹਾਂ ਕਿ ਆਹ ਜੀ ਵਲਗੈਰਿਟੀ ਜਿਹੜੀ ਅਸ਼ਲੀਲਤਾ ਖਤਮ ਹੋਣੀ ਚਾਹੀਦੀ ਹੈ, ਹਾਂਜੀ ਚੰਗੇ ਗੀਤ ਹੋਣੇ ਚਾਹੀਦੇ ਨੇ, ਅਸੀਂ ਮੂਹਰੇ ਹੁੰਦੇ ਹਾਂ। ਪਰ ਜੇ ਕੋਈ ਕਰਦਾ ਤਾਂ ਅਸੀਂ ਉਹਨੂੰ ਸਹਿਯੋਗ ਨਹੀਂ ਕਰਦੇ। ਇਹ ਸਾਡਾ ਜਿਹੜਾ ਦੂਹਰਾ ਕਿਰਦਾਰ ਹੈ ਨਾ, ਡਬਲ ਸਟੈਂਡਰਡ, ਇਹ ਸਾਡੀ ਲਾਈਫ ਵਿੱਚ ਵੀ ਹੈ, ਇਹ ਸਾਡੇ ਸੋਚਣ ਵਿੱਚ ਵੀ ਹੈ, ਇਹ ਸਾਡੇ ਸਾਰੇ ਕਾਸੇ ਦੇ ਵਿੱਚ ਵੀ ਹੈ। ਕਰਨੇ ਅਸੀਂ ਉਹੀ ਕੰਮ ਹੁੰਦੇ ਨੇ, ਤੇ ਲੇਕਿਨ ਜਦੋਂ ਕਿਤੇ ਮਾੜੇ ਕੰਮਾਂ ਦੀ ਆਲੋਚਨਾ ਕਰਨ ਤੇ ਉਹਦੇ ਮੂਹਰੇ ਵੀ ਅਸੀਂ ਸਭ ਤੋਂ ਜ਼ਿਆਦਾ ਖੜੇ ਹੁੰਦੇ। ਸੋ ਇਹ ਹੈ, ਤਾਂ ਮੈਂ ਤੁਹਾਨੂੰ ਕੋਈ ਦੋਸ਼ ਨਹੀਂ ਦਿੰਦਾ, ਤੁਹਾਡਾ ਕੋਈ ਦੋਸ਼ ਨਹੀਂ ਹੈਗਾ। ਸਾਡੀ ਜਿਹੜਾ ਸਾਡਾ ਜਿਹੜਾ ਡਿਵੈਲਪਮੈਂਟ ਹੈ ਉਹੀ ਕੁਛ ਇਸ ਤਰ੍ਹਾਂ ਦੀ ਹੋਈ ਹੋਈ ਹੈ। ਸ਼ਾਇਦ ਸਾਡੀ ਜਿਹੜੀ ਐਜੂਕੇਸ਼ਨ ਹੈ ਉਹ ਉਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਬੰਗਾਲ ਦੇ ਵਿੱਚ ਹੈ, ਕੇਰਲਾ ਦੇ ਵਿੱਚ ਹੈ, ਜਿੱਥੇ ਲੋਕ ਕਿਤਾਬਾਂ ਨੂੰ ਮੁਹੱਬਤ ਕਰਦੇ ਨੇ, ਕਲਾ ਨੂੰ ਮੁਹੱਬਤ ਕਰਦੇ ਨੇ, ਜਿੱਥੇ ਗਿਆਨ ਵਿਗਿਆਨ ਨੂੰ ਲੋਕ ਮੁਹੱਬਤ ਕਰਦੇ ਨੇ। ਸੋ ਚਲੋ ਆਪਾਂ ਨਾ ਗੱਲ ਨੂੰ ਜ਼ਿਆਦਾ ਲੰਬੀ ਲੈ ਕੇ ਜਾਂਦੇ ਹੋਏ ਤਾਂ ਆਪਾਂ ਜਿਹੜਾ ਅਗਲਾ ਭਾਗ ਸ਼ੁਰੂ ਕਰਦੇ ਹਾਂ। ਭਾਰਤ ਦਾ ਜਿਹੜਾ ਇਤਿਹਾਸ ਹੈ, ਤਾਂ ਉਹਦੇ ਵਿੱਚੋਂ ਸਿਰਫ ਮੈਨੂੰ ਇੱਕ ਦੋ ਮੈਸੇਜ ਹੀ ਆਏ ਨੇ। ਤੇ ਇੱਕ ਮੈਨੂੰ ਮੈਸੇਜ ਆਇਆ, ਸੁਰਜੀਤ ਸਿੰਘ ਸਾਡੇ ਬਹੁਤ ਹੀ ਪਿਆਰੇ ਦੋਸਤ ਨੇ ਤੇ ਬੜੇ ਚੰਗੇ ਪੱਤਰਕਾਰ ਨੇ, ਆਪ ਖੁਦ ਲੇਖਕ ਨੇ, ਆਲੋਚਨਾ ਵੀ ਕਰਦੇ ਨੇ, ਟਰਾਂਸਲੇਸ਼ਨ ਵੀ ਕਰਦੇ ਨੇ। ਤਾਂ ਉਹਨਾਂ ਦਾ ਮੈਸੇਜ ਆਇਆ ਕਿ ਉਹਨਾਂ ਨੂੰ ਬੜੀ ਵਧੀਆ ਜਾਣਕਾਰੀ ਲੱਗੀ, ਤਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਇਹਦੇ ਨਾਲ ਜਿਹੜਾ ਹੈਗਾ ਥੋੜ੍ਹੀਆਂ ਜਿਹੀ ਫੁਟੇਜ ਜਾਂ ਕਹਿ ਲਓ ਕਿ ਥੋੜ੍ਹੀਆਂ ਜਿਹੀਆਂ ਉਹ ਚੀਜ਼ਾਂ ਦਿਖਾਵਾਂ ਵੀ ਤਾਂ ਕਿ ਜਿਹੜਾ ਇਹ ਹੋਰ ਦਿਲਚਸਪ ਬਣ ਸਕੇ। ਸੋ ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਮੈਂ ਪੇਸ਼ਕਾਰੀ ਤਾਂ ਕਰ ਸਕਦਾ ਹਾਂ, ਬੋਲ ਸਕਦਾ ਹਾਂ ਕੈਮਰੇ ਮੂਹਰੇ, ਪਰ ਜਿਹੜਾ ਟੈਕਨੀਕਲ ਪੱਖ ਹੈ ਉਹ ਸ਼ਾਇਦ ਮੈਨੂੰ ਕਿਸੇ ਦੀ ਸਹਾਇਤਾ ਲੈਣੀ ਪਵੇ ਜਾਂ ਮੈਨੂੰ ਕੁਛ ਆਪ ਐਫਰਟਸ ਕਰਨੀਆਂ ਪੈਣ, ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਕਰ ਸਕੀਏ। ਸੋ ਦੋਸਤੋ, ਅੱਜ ਆਪਾਂ ਭਾਰਤ ਦਾ ਜਿਹੜਾ ਇਤਿਹਾਸ ਹੈ ਉਹਦੀ ਦੂਸਰੀ ਕੜੀ ਦੀ ਗੱਲ ਕਰਾਂਗੇ ਤੇ ਤੁਸੀਂ ਮੈਨੂੰ ਜਿਉਂ-ਜਿਉਂ ਆਪਾਂ ਜੁੜੇ ਰਹਾਂਗੇ, ਟੈਕਨੀਕਲੀ ਵੀ ਹੋ ਸਕਦਾ ਕਈ ਮਿਸਟੇਕਸ ਹੋਣ ਤੇ ਕਈ ਵਾਰ ਮਤਲਬ ਜਿੱਦਾਂ ਪੇਸ਼ਕਾਰੀ ਦੇ ਵਿੱਚ ਵੀ ਕੋਈ ਗੱਲਾਂ ਹੁੰਦੀਆਂ ਨੇ ਤੇ ਤੁਸੀਂ ਮੈਨੂੰ ਉਹ ਦੱਸਦੇ ਰਹਿਣਾ। ਮੈਂ ਸੁਰਜੀਤ ਸਿੰਘ ਦਾ, ਕੁਲਵੀਰ ਸਿੰਘ ਬੁਆਲ, ਉਹ ਵੀ ਸਾਡੇ ਬੜੇ ਅੱਛੇ ਦਰਸ਼ਕ ਨੇ ਤੇ ਜਿਨ੍ਹਾਂ ਨੂੰ ਮੈਂ ਹਰ ਵੀਡੀਓ ਭੇਜਦਾ ਤਾਂ ਉਹ ਦੇਖਦੇ ਨੇ ਤੇ ਉਹਦੀ ਗੱਲ ਵੀ ਕਰਦੇ ਨੇ। ਸੋ ਇਸੇ ਤਰ੍ਹਾਂ ਮੈਂ ਜਸਵੀਰ ਸਿੰਘ ਜੱਸੀ, ਉਹਨਾਂ ਨੂੰ ਵੀ ਹਰ ਵੀਡੀਓ ਭੇਜਦਾ ਤੇ ਉਹ ਵੀ ਦੇਖਦੇ ਨੇ ਤੇ ਇਹਨਾਂ ਨੂੰ ਮੈਂ ਭੇਜਦਾ ਹਾਂ। ਜੇ ਤੁਸੀਂ ਕਹੋਗੇ, ਤੁਹਾਡੇ 'ਚ ਕੋਈ ਲੋਕ ਕਹਿਣਗੇ, ਦਰਸ਼ਕ ਕਹਿਣਗੇ ਕਿ ਸਾਨੂੰ ਵੀ ਭੇਜ ਦਿਆ ਕਰ, ਤਾਂ ਫਿਰ ਮੈਂ ਤੁਹਾਨੂੰ WhatsApp ਤੇ ਤੁਹਾਨੂੰ ਵੀ ਭੇਜ ਸਕਦਾ ਹਾਂ ਤੇ ਨਹੀਂ ਤਾਂ ਤੁਸੀਂ ਜਾ ਕੇ ਸਿੱਧਾ ਦੇਖ ਸਕਦੇ ਹੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੱਧ ਪੱਥਰ ਯੁੱਗ ਹੈ ਜਿਹੜਾ, ਨਵ ਪੱਥਰ ਯੁੱਗ ਤੇ ਦੁੱਧ ਪੱਥਰੀ ਯੁੱਗ, ਠੀਕ ਹੈ। ਇਹਨਾਂ ਪੜਾਵਾਂ ਦੇ ਵਿੱਚ ਹੋਇਆ ਤੇ ਧਰਮ ਨੇ ਇਸ ਨੂੰ ਜਿਵੇਂ ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ, ਇਸ ਤਰ੍ਹਾਂ ਇਹਨਾਂ ਸਮਿਆਂ ਦੀ ਵੰਡ ਕੀਤੀ ਹੋਈ ਹੈ। ਤੋ ਹਰ ਸਮਾਜ ਹੈ ਜਿਹੜਾ ਉਹਨੇ ਇਹਨਾਂ ਸਮਿਆਂ ਦੀ ਵੰਡ ਕੀਤੀ ਹੋਈ ਹੈ, ਲੇਕਿਨ ਜਿਹੜਾ ਵਿਗਿਆਨ ਜਾਂ ਇਤਿਹਾਸ ਹੈ ਇਹ ਇਹਨੂੰ ਡਿਫਰੈਂਟ ਤਰੀਕੇ ਨਾਲ ਵੇਖਦਾ ਹੈ, ਠੀਕ ਹੈ। ਸੋ ਮੱਧ ਤੋਂ ਮਤਲਬ ਹੈਗਾ ਕਿ ਜਦੋਂ ਪੱਥਰ ਯੁੱਗ ਆ ਜਿਹੜਾ ਉਹ ਸਟਾਰਟ ਤੋਂ ਲੈ ਕੇ ਕਾਫੀ ਦੂਰ ਤੱਕ ਆ ਗਿਆ ਤਾਂ ਉਦੋਂ ਕੀ ਤਬਦੀਲੀਆਂ ਆਈਆਂ, ਭਾਰਤ ਦੇ ਵਿੱਚ ਖਾਸ ਤੌਰ ਤੇ ਕੀ ਤਬਦੀਲੀਆਂ ਆਈਆਂ। ਸੋ ਜਿਹੜਾ ਭਾਰਤ ਅਸੀਂ ਅੱਜ ਦੇਖਦੇ ਹਾਂ ਨਾ, ਇਹ ਭਾਰਤ ਦਾ ਰੂਪ ਹੈ ਜਿਹੜਾ ਬਹੁਤ ਵਿਸ਼ਾਲ ਸੀ, ਬਹੁਤ ਦੂਰ ਦੂਰ ਤੱਕ ਇਹ ਇਹ ਫੈਲਿਆ ਹੋਇਆ ਸੀ, ਅਫਗਾਨਿਸਤਾਨ ਤੱਕ ਫੈਲਿਆ ਹੋਇਆ ਸੀ ਜਾਂ ਇੱਧਰ ਕਹਿ ਲਓ ਮਲੇਸ਼ੀਆ ਤੱਕ ਜਾ ਲੱਗਦਾ ਸੀ ਜਾਂ ਬਹੁਤ ਦੂਰ ਤੱਕ ਫੈਲਿਆ ਹੋਇਆ ਸੀ। ਤੇ ਜਦੋਂ ਆਪਾਂ ਇਸ ਖਿੱਤੇ ਦੀ ਗੱਲ ਕਰਦੇ ਹਾਂ ਤਾਂ ਇਹ ਪੂਰੇ ਖਿੱਤੇ ਦੀ ਗੱਲ ਹੈ ਤੇ ਪਾਕਿਸਤਾਨ ਬਾਅਦ ਚ ਬਣਿਆ ਹੈ, ਬੰਗਲਾਦੇਸ਼ ਬਾਅਦ ਚ ਬਣਿਆ ਹੈ ਤੇ ਇਹ ਜਿਹੜੇ ਹਨ ਦੇਸ਼ ਹਨ ਤੇ ਕੁਛ ਕੁ ਜਿਹੜੇ ਏਰੀਏ ਹਨ ਜਿਸ ਤਰ੍ਹਾਂ ਸ਼੍ਰੀਲੰਕਾ ਹੋਇਆ, ਤਾਮਿਲਨਾਡੂ ਹੋਇਆ, ਇਹ ਮਤਲਬ ਜਿੱਦਾਂ ਇੱਕ ਵੱਖਰੀ ਜਿਵੇਂ ਆਪਾਂ ਗੱਲ ਕੀਤੀ ਸੀ ਤੇ ਵੱਖਰੀ ਦਿੱਖ ਵਾਲੇ ਲੋਕਾਂ ਦੇ ਇਲਾਕੇ ਹਨ ਤੇ ਇਹਨਾਂ ਦੀ ਵੀ ਆਪਾਂ ਗੱਲ ਕਰਾਂਗੇ।
ਸੋ ਜਿਹੜਾ ਗੁਜਰਾਤ ਹੈ, ਇਹ ਵੀ ਇੱਕ ਕਿਨਾਰੇ ਤੇ ਨੂੰ ਵਸਿਆ ਹੋਇਆ ਹੈ। ਤੇ ਇਹ ਜਿਹੜੀਆਂ ਖੋਜਾਂ ਹੋਈਆਂ ਨੇ ਨਾ, ਜਿਨ੍ਹਾਂ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਦਾ, ਇਹ ਹੋਈਆਂ ਨੇ ਜਿਹੜਾ ਇਸ ਵਕਤ ਪਾਕਿਸਤਾਨ ਦੇ ਵਿੱਚ ਇਲਾਕਾ ਸਿੰਧ ਦਾ ਇਲਾਕਾ, ਕਿਉਂਕਿ ਸਿੰਧ ਘਾਟੀ ਦੀ ਜਿਹੜੀ ਸੱਭਿਅਤਾ ਹੈ ਉਹ ਇੱਥੇ ਹੀ ਵਿਕਸਿਤ ਹੋਈ ਹੈ। ਸੋ ਸਾਡੇ ਭਾਰਤ ਦਾ ਨਾਂ ਜਿਹੜਾ ਹਿੰਦੁਸਤਾਨ ਹੈ, ਇਹ ਵੀ ਕਿਉਂਕਿ ਜਿਹੜੇ ਸਿੰਧ ਦੇ ਕਿਨਾਰੇ ਲੋਕ ਵਸਦੇ ਸੀ ਤੇ ਉਹਨਾਂ ਨੂੰ ਸਿੰਧੂ ਕਹਿੰਦੇ ਸੀ। ਸਿੰਧੂ ਤੋਂ ਮਤਲਬ ਜਿਹੜਾ ਹੈਗਾ ਸਿੰਧੂਸਤਾਨ ਤਾਂ ਨਹੀਂ ਕਹਾਂਗੇ, ਲੇਕਿਨ ਉਹ ਵਿਗੜਦਾ ਵਿਗੜਦਾ ਜਿਹੜਾ ਹਿੰਦੁਸਤਾਨ ਬਣ ਗਿਆ। ਐਕਚੁਅਲੀ ਇਹ ਸਿੰਧ ਸਿੰਧ ਘਾਟੀ ਦੀ ਜਿਹੜੀ ਸੱਭਿਅਤਾ ਹੈ ਤੇ ਉਹਦੇ ਨਾਲ ਹੀ ਸੰਬੰਧਿਤ ਹੈ। ਸੋ ਹੁਣ ਜਿਹੜਾ ਇਹ ਮੱਧ ਪੱਥਰ ਯੁੱਗ ਸੀ, ਆਪਾਂ ਪਹਿਲਾਂ ਕੀਤਾ ਸੀ ਕਿ ਜਿਹੜਾ ਪੁਰਾਤਨ ਪੱਥਰ ਯੁੱਗ ਹੈ, ਜਿਹੜਾ ਮੱਧ ਪੱਥਰ ਯੁੱਗ ਸੀਗਾ, ਇਹਦੀਆਂ ਜਿਹੜੀਆਂ ਖੋਜਾਂ ਨੇ ਜਦੋਂ ਉਹ ਕੀਤੀਆਂ ਗਈਆਂ ਕਿ ਇਹ ਕਿੱਥੇ ਕਿੱਥੇ ਮਤਲਬ ਭਾਰਤ ਦੇ ਵਿੱਚ ਸੀਗਾ ਤੇ ਕੀ ਕੀ ਲੋਕ ਉਸ ਟਾਈਮ ਕਰਦੇ ਸੀ, ਤਾਂ ਇੱਕ ਗੁਜਰਾਤ ਦਾ ਇਲਾਕਾ ਹੈ ਲੰਗਨਾਸ, ਉੱਥੇ ਖੋਜ ਹੋਈ। ਉੱਥੋਂ ਕੀ ਮਿਲਿਆ ਤਾਂ ਉੱਥੋਂ ਜਿਹੜੇ ਪੱਥਰ ਦੇ ਸੰਦ ਨੇ, ਜਿਨ੍ਹਾਂ ਦੀ ਕੋਈ, ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਪਹਿਲੇ ਉਹਦੇ ਵਿੱਚ ਕਿ ਫਰੂਟ ਕੱਟਣ ਵਾਲੇ ਜਾਂ ਮਾਂਸ ਕੱਟਣ ਵਾਲੇ ਜਾਂ ਚੀਜ਼ਾਂ ਨੂੰ ਪੀਸਣ ਵਾਲੇ, ਜਿਨ੍ਹਾਂ ਦੀ ਕੋਈ ਸ਼ੇਪ ਨਹੀਂ ਸੀ ਹੁੰਦੀ, ਉੱਦਾਂ ਹੀ ਬਸ ਮਾੜਾ ਜਿਹਾ ਉਹਨੂੰ ਘੜ ਕੇ ਤਿੱਖਾ ਜਿਹਾ ਕਰ ਲਿਆ ਤੇ ਉਹਦੇ ਤੋਂ ਕੰਮ ਲੈ ਲਿਆ। ਸੋ ਉਸ ਦੇ ਨਾਲ ਜਿਉਂ-ਜਿਉਂ ਇਹ ਪੱਥਰ ਯੁੱਗ ਵਿਕਾਸ ਕਰਦਾ ਗਿਆ, ਜਿਵੇਂ ਆਪਾਂ ਕਹਿੰਦੇ ਕਿ ਨਵ ਪੱਥਰ ਯੁੱਗ, ਤਾਂ ਇਹਨਾਂ ਨੇ ਇਹਦੇ ਮੱਧ ਤੱਕ ਆਉਂਦਿਆਂ ਆਉਂਦਿਆਂ ਮਿੱਟੀ ਇਕੱਠੀ ਕਰਕੇ, ਮਿੱਟੀ ਨੂੰ ਮਤਲਬ ਜਿੱਦਾਂ ਪਾਣੀ 'ਚ ਗੁੰਨ ਕੇ ਤੇ ਆਪਣੇ ਖਾਣ ਲਈ ਭਾਂਡੇ ਬਣਾਉਣੇ ਸਿੱਖ ਲਏ ਤੇ ਉਹਨਾਂ ਨੂੰ ਧੁੱਪੇ ਸੁਕਾ ਲਿਆ ਜਾਂਦਾ। ਠੀਕ ਹੈ, ਜਿੱਦਾਂ ਆਪਾਂ ਬੱਚੇ ਛੋਟੇ ਹੁੰਦੇ ਕਰਦੇ ਹੁੰਦੇ ਸੀਗੇ, ਖੇਡਦੇ ਹੁੰਦੇ ਸੀਗੇ ਕਿ ਮਿੱਟੀ ਦੇ ਕੋਈ ਭਾਂਡੇ ਬਣਾ ਕੇ ਜਾਂ ਕੋਈ ਮਿੱਟੀ ਦਾ ਕੋਈ ਜਾਨਵਰ ਬਣਾ ਕੇ ਉਹਨੂੰ ਧੁੱਪੇ ਰੱਖਤਾ ਤੇ ਫਿਰ ਉਹ ਸੁੱਕ ਗਿਆ ਤਾਂ ਫਿਰ ਉਹਨੂੰ ਖਾਣ ਲਈ ਵਰਤ ਲਿਆ। ਪੱਤੇ ਵੀ ਵਰਤਦੇ ਸੀ, ਪੱਤਿਆਂ ਤੇ ਰੱਖ ਕੇ ਵੀ ਖਾਂਦੇ ਸੀ। ਤੇ ਇਹ ਜਿਹੜਾ ਰੁਝਾਨ ਹੈ, ਇਹ ਤੁਸੀਂ ਦੇਖਿਆ ਹੋਊਗਾ ਕਿ ਦੱਖਣ ਦੇ ਵਿੱਚ ਤਾਂ ਅੱਜ ਤੱਕ ਵੀ ਆ, ਅੱਜ ਤੱਕ ਲੋਕ ਕੇਲਿਆਂ ਦੇ ਪੱਤਿਆਂ ਤੇ ਜਾਂ ਜਿਹੜੇ ਹੋਰ ਵੱਡੇ ਪੱਤੇ ਨੇ ਉਹਨਾਂ ਤੇ ਖਾਂਦੇ ਨੇ। ਇਹ ਇਹ ਜਿਹੜੀ ਸੰਸਕ੍ਰਿਤੀ ਹੈ ਇਹ ਪੀੜ੍ਹੀ ਦਰ ਪੀੜ੍ਹੀ ਚੱਲੀ ਆਉਂਦੀ ਹੈ। ਸੋ ਇੱਥੇ ਲੋਕਾਂ ਨੇ ਜਿਹੜਾ ਹੈਗਾ ਉਹ ਮਿੱਟੀ ਦੇ ਬਰਤਨ ਬਣਾਉਣੇ ਸਿੱਖੇ ਤੇ ਇਹ ਮਿੱਟੀ ਦੇ ਬਰਤਨ ਨੇ ਜਿਹੜੇ ਇਹ ਵੀ ਇਸ ਖੋਜ ਦੌਰਾਨ ਨੇ ਜਿਹੜੇ ਮਿਲੇ ਨੇ, ਜਿਹੜੀ ਮੈਂ ਤੁਹਾਨੂੰ ਦੱਸਦਾ ਕਿ ਲੰਗਨਾਸ ਦੀ ਕੁਝ ਖੋਜ ਕੀਤੀ ਗਈ ਹੈ। ਸੋ ਨਵ ਪੱਥਰ ਯੁੱਗ ਜਦੋਂ ਆਇਆ, ਜਦੋਂ ਜਿਹੜਾ ਮੱਧ ਪੱਥਰ ਯੁੱਗ ਹੈ ਖਤਮ ਹੋ ਗਿਆ, ਸੋ ਨਵ ਪੱਥਰ ਯੁੱਗ ਜਦੋਂ ਆਇਆ, ਸੋ ਉਦੋਂ ਜਿਹੜੀ ਭਾਂਡੇ ਬਣਾਉਣ ਦੀ ਕਲਾ ਨਾ ਉਹਦੇ ਵਿੱਚ ਕਾਫੀ ਵਿਕਾਸ ਹੋ ਚੁੱਕਿਆ ਸੀ। ਤੇ ਇਹ ਜਿਹੜੇ ਤੁਸੀਂ ਘੁਮਿਆਰ ਦਾ ਚੱਕ ਦੇਖਦੇ ਹੋ ਜਿੱਥੇ ਅੱਜ ਭਾਂਡੇ ਬਣਾਏ ਜਾਂਦੇ ਨੇ, ਇਹ ਉਹਨਾਂ ਲੋਕਾਂ ਨੇ ਵਰਤਣਾ ਸ਼ੁਰੂ ਕਰ ਦਿੱਤਾ। ਹੋ ਸਕਦਾ ਉਹ ਇੰਨਾ ਮਾਡਰਨ ਨਾ ਹੋਵੇ, ਤੇ ਇਹ ਜਿਹੜੇ ਚੱਕ ਦੇ ਬਣਾਏ ਹੋਏ ਭਾਂਡੇ ਨੇ, ਜਿਨ੍ਹਾਂ ਤੋਂ ਤੁਸੀਂ ਦੇਖਦੇ ਹੋ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਆਪਾਂ ਮਿਊਜ਼ੀਅਮਾਂ ਦੇ ਵਿੱਚ ਪਏ ਦੇਖਦੇ ਹਾਂ ਤੇ ਉਹਨਾਂ ਦੇ ਮੀਨਾਕਾਰੀ ਕੀਤੀ ਹੋਈ ਹੈ ਤੇ ਉਹਨਾਂ ਦੇ ਵਧੀਆ ਮਤਲਬ ਜਿੱਦਾਂ ਪੇਂਟ ਕੀਤਾ ਹੋਇਆ, ਠੀਕ ਆ। ਤੇ ਇਹ ਉਸ ਯੁੱਗ ਦੇ ਨੇ। ਤੇ ਇਹ ਵੀ ਨੇ ਜਿਹੜੇ ਇਸ ਖੋਜ ਦੌਰਾਨ ਮਿਲੇ ਨੇ। ਤਾਂ ਮੁੱਖ ਕਿੱਤਾ ਕੀ ਸੀ? ਮੁੱਖ ਕਿੱਤਾ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਕਿ ਇਹ ਤੁਹਾਡੀ ਜਿਹੜੀ ਇਲਾਕੇ ਦੀ ਬਣਤਰ ਹੈ ਉਹਦੇ ਆਧਾਰ ਤੇ ਹੀ ਹੁੰਦਾ ਹੈ। ਤੇ ਹੁਣ ਜਿਹੜਾ ਕੇਰਲਾ ਸਾਈਡ ਹੈ, ਜਿੱਦਾਂ ਤਾਮਿਲਨਾਡੂ ਸਾਈਡ ਹੈ, ਕੇਰਲਾ ਸਾਈਡ ਹੈ ਜਾਂ ਗੁਜਰਾਤ ਵੀ ਕਹਿ ਲਈਏ ਆਪਾਂ, ਤਾਂ ਉੱਥੇ ਜਿਹੜੇ ਪਾਣੀ ਦੇ ਕਿਨਾਰੇ ਸੀ ਇਹ ਲੋਕ ਵਸੇ ਹੋਏ, ਜੰਗਲ ਨਹੀਂ ਸੀਗੇ, ਪਾਣੀ ਜ਼ਿਆਦਾ ਸੀ। ਤੇ ਇਹ ਲੋਕਾਂ ਦਾ ਜਿਹੜਾ ਉਪਜੀਵਕਾ ਸੀ, ਖਾਣ ਪੀਣ ਕੀ ਕਰਦੇ ਸੀ ਜਿਹੜੇ ਲੋਕ ਇਸ ਪਾਕਟਾਂ ਦੇ ਵਿੱਚ ਵਸੇ ਹੋਏ ਸੀ। ਤੇ ਇਹਨਾਂ ਦੇ ਜਿਹੜਾ ਖੋਜ ਦੌਰਾਨ ਹੈ ਪਤਾ ਲੱਗਿਆ ਇਹਨਾਂ ਦਾ ਸੀਗਾ ਕੰਮ ਮੱਛੀਆਂ ਫੜਨਾ ਤੇ ਸ਼ਿਕਾਰ ਕਰਨਾ। ਅੱਜ ਵੀ ਤੁਸੀਂ ਸਾਊਥ 'ਚ ਜਾਓਗੇ ਤਾਂ ਲੋਕ ਪੱਤਿਆਂ ਤੇ ਖਾਂਦੇ ਨੇ ਅਤੇ ਉਹਨਾਂ ਦੇ ਖਾਣਿਆਂ ਦੇ ਵਿੱਚ ਜਿਹੜੀ ਮੱਛੀ ਦੀ ਵਰਤੋਂ ਆ ਬਹੁਤ ਜ਼ਿਆਦਾ, ਮੱਛੀ ਤੇ ਚਾਵਲ ਦੀ, ਕਿਉਂਕਿ ਚਾਵਲ ਵੀ ਪਾਣੀ 'ਚ ਹੁੰਦਾ। ਤੋ ਇਸ ਕਰਕੇ ਜਿਹੜੇ ਭਾਰਤ ਦੇ ਵੱਖੋ ਵੱਖਰੇ ਹਿੱਸੇ ਨੇ ਨਾ, ਉਹਨਾਂ ਦਾ ਜਿਹੜਾ ਵਿਕਾਸ ਹੈ ਉਹ ਇੱਕ ਤਰੀਕੇ ਨਾਲ ਨਹੀਂ ਹੋਇਆ। ਤੇ ਜੇ ਹੁਣ ਆਪਾਂ ਇੱਥੇ ਮੱਛੀਆਂ ਫੜਦੇ ਸੀ, ਪੱਤਿਆਂ ਤੇ ਖਾਂਦੇ ਸੀ, ਤੇ ਜੇ ਆਪਾਂ ਸਿੰਧ ਦਰਿਆ ਵੱਲ ਨੂੰ ਜਾਈਏ, ਪਾਕਿਸਤਾਨ ਜਿਹੜਾ ਹੁਣ ਬਣਿਆ ਹੋਇਆ, ਤੇ ਉਧਰਲੀ ਸਾਈਡ ਨੂੰ ਜਾਈਏ ਤਾਂ ਉੱਥੇ ਤੁਸੀਂ ਜਾ ਕੇ ਦੇਖੋਗੇ ਨੇ ਤਾਂ ਉੱਥੇ ਜਿਹੜੀ ਜਿਹੜੀ ਖੋਜ ਕੀਤੀ ਗਈ ਹੈ ਤੇ ਉਹਦੇ ਵਿੱਚ ਵੱਖਰੀ ਕਿਸਮ ਦਾ ਜਿਹੜਾ ਸਮਾਨ ਆ ਉਹ ਮਿਲਿਆ। ਸੋ ਇਹ ਜਿਹੜੀ ਖੋਜ ਮੈਂ ਜਿਹਦੀ ਪਹਿਲਾਂ ਗੱਲ ਕੀਤੀ ਹੈ, ਲੰਗਨਾਸ ਦੀ ਗੱਲ ਕੀਤੀ ਹੈ, ਗੁਜਰਾਤ ਹੈ, ਇਦਾਂ ਦੀ ਜਿਹੜੀ ਖੋਜ ਹੈ ਇਹ ਪੱਛਮੀ ਬੰਗਾਲ ਦੇ ਵਿੱਚ ਵੀਰਭਾਨਪੁਰ ਇੱਕ ਏਰੀਆ ਹੈਗਾ ਵੀਰਭਾਨਪੁਰ, ਉੱਥੇ ਵੀ ਖੋਜ ਕੀਤੀ ਗਈ ਹੈ। ਸੋ ਉੱਥੇ ਵੀ ਜਿਹੜੇ ਨਿੱਕੇ ਨਿੱਕੇ ਪੱਥਰ ਦੇ ਸੰਦ ਨੇ ਉਹ ਮਿਲੇ ਨੇ ਤੇ ਉਸ ਖੋਜ ਦੇ ਵਿੱਚ ਵੀ ਉਹਨਾਂ ਦੇ ਵਿੱਚ ਜਿਹੜੀ ਇੰਪਰੂਵਮੈਂਟ ਆਉਂਦੀ ਹੈ, ਸੋ ਪੁਰਾਣੇ ਟਾਈਮ ਹੋਰ ਸੀ, ਜਦੋਂ ਯੁੱਗ ਜਦੋਂ ਥੋੜ੍ਹਾ ਜਿਹਾ ਸਮਾਂ ਬਦਲਿਆ ਤਾਂ ਹੋਰ ਤਰ੍ਹਾਂ ਦੇ ਮਿਲੇ ਨੇ। ਇਹ ਜਿਹੜਾ ਲੰਗਨਾਸ ਤੇ ਜਿਹੜਾ ਜਿੱਥੇ ਬੰਗਾਲ ਹੈ, ਇਹ ਜਿਹੜੀ ਖੋਜ 'ਚ ਮਿਲੇ ਸੰਦ ਨੇ ਇਹ ਤਕਰੀਬਨ ਇੱਕੋ ਜਿਹੇ ਨੇ। ਤੇ ਇਸ ਯੁੱਗ ਦੇ ਅੰਤ ਤੱਕ ਮਨੁੱਖ ਨੇ ਜਿਹੜਾ ਧਾਤਾਂ ਨੂੰ ਪੰਘਰਾਉਣਾ ਵੀ ਸਿੱਖ ਲਿਆ। ਜਿਵੇਂ ਜੇ ਜੇ ਕੋਈ ਚੀਜ਼ ਹੈਗੀ ਆ ਵੀ ਉਹਨੂੰ ਲੱਗਦਾ ਕਿ ਇਹ ਥੋੜ੍ਹੀ ਜਿਹੀ ਸਖਤ ਹੋ ਸਕਦੀ ਹੈ, ਇਹਨੂੰ ਪੰਘਰਾ ਕੇ ਭਾਂਡੇ ਨੇ ਜਿਹੜੇ ਉਹ ਮਤਲਬ ਜਿੱਦਾਂ ਸਖਤ ਕੀਤੇ ਜਾ ਸਕਦੇ ਨੇ, ਜਾਂ ਅੱਗ ਕਿਉਂਕਿ ਬਾਲਣੀ ਸਿੱਖ ਲਈ ਸੀ ਅੱਗ ਤੇ ਉਹਨਾਂ ਨੇ ਫਿਰ ਚੀਜ਼ਾਂ ਨੂੰ ਹਾਈ ਟੈਂਪਰੇਚਰ ਤੇ ਮਤਲਬ ਜਿੱਦਾਂ ਮੈਲਟ ਕਰਨਾ ਸਿੱਖ ਲਿਆ, ਮਤਲਬ ਉਹਨਾਂ ਨੂੰ ਉਹਨਾਂ ਨੂੰ ਢਾਲਣਾ ਸਿੱਖ ਲਿਆ। ਤੇ ਇਹਦੀ ਇਹਦੀ ਗੱਲ ਵੀ ਆਪਾਂ ਅੱਗੇ ਚੱਲ ਕੇ ਕਰਨੀ ਆ। ਤੋ ਆਪਾਂ ਗੱਲ ਕਰਦੇ ਸੀ ਕਿ ਜਿਹੜਾ ਭਾਰਤ ਦੇ ਵਿੱਚ ਵਿਕਾਸ ਆ ਉਹ ਇੱਕੋ ਤਰੀਕੇ ਨਾਲ ਨਹੀਂ ਹੋਇਆ, ਅਸਾਵੇਂ ਪੱਧਰ ਤੇ ਹੋਇਆ। ਤੇ ਜਦੋਂ ਆਪਾਂ ਚੌਥੀ ਸਦੀ ਪੂਰਬ ਈਸਵੀ ਤੱਕ ਜਾਂਦੇ ਹਾਂ, ਸੋ ਬੁੱਧ ਦੇ ਸਮੇਂ ਤੋਂ ਥੋੜ੍ਹਾ ਜਿਹਾ ਬਾਅਦ ਚ, ਜਿੱਦਾਂ ਜਦੋਂ ਚੰਦਰਗੁਪਤ ਦਾ ਰਾਜ ਸੀ ਉਸ ਏਰੀਏ ਚਲੇ ਜਾਓ, ਜਦੋਂ ਵੇਦ ਲਿਖੇ ਗਏ, ਉਪਨਿਸ਼ਦ ਲਿਖੇ ਗਏ ਤੇ ਹੋਰ ਜਿਹੜਾ ਬਹੁਤ ਸਾਰਾ ਸਾਹਿਤ ਹੈ ਉਹ ਲਿਖਿਆ ਗਿਆ। ਜਦੋਂ ਸਿਕੰਦਰ ਨੇ ਭਾਰਤ ਤੇ ਵੀ ਹਮਲਾ ਕੀਤਾ ਜਦੋਂ ਚਾਣਕੀਆ ਦਾ ਸਮਾਂ ਸੀ, ਜਾਂ ਆਪਾਂ ਇਹ ਕਹਿ ਲਈਏ, ਤੇ ਜੇ ਉਹ ਆਪਾਂ ਉਦੋਂ ਥੋੜ੍ਹੇ ਜਿਹੇ ਪਹਿਲਾਂ ਦੀ ਗੱਲ ਜਾਂਦੇ ਹਾਂ, ਤਾਂ ਜਦੋਂ ਆਪਾਂ ਦੇਖਦੇ ਹਾਂ ਤਾਂ ਉਦੋਂ ਤੱਕ ਜਿਹੜਾ ਹੈਗਾ ਉਹ ਮਨੁੱਖ ਨੇ ਕੋਈ ਬਹੁਤ ਹੀ ਤਰੱਕੀ ਨਹੀਂ ਸੀ ਕੀਤੀ, ਤੇ ਉਸੇ ਤਰ੍ਹਾਂ ਉਹ ਮੱਛੀਆਂ ਫੜਦਾ ਸੀ, ਉਸੇ ਤਰ੍ਹਾਂ ਸ਼ਿਕਾਰ ਖੇਡਦਾ ਸੀ, ਤੇ ਉਸੇ ਤਰ੍ਹਾਂ ਦਾ ਉਹਦਾ ਰਹਿਣ ਸਹਿਣ ਸੀ। ਪਸ਼ੂ ਪਾਲਣੇ ਸਿੱਖ ਲਏ ਸੀ, ਲੇਕਿਨ ਹੋਰ ਕੋਈ ਬਹੁਤੀ ਤਰੱਕੀ ਨਹੀਂ ਸੀ ਕੀਤੀ। ਉਹਦੇ ਕੋਲ ਕੋਈ ਮਤਲਬ ਜਿਵੇਂ ਹੁਣ ਅੱਜ ਦਾ ਵਿਕਾਸ ਹੈ, ਸੋ ਇਸ ਤਰ੍ਹਾਂ ਦਾ ਨਹੀਂ ਸੀਗਾ। ਤੇ ਜਦੋਂ ਆਪਾਂ ਉੱਤਰੀ ਭਾਰਤ ਵੱਲ ਨੂੰ ਜਾਂਦੇ ਹਾਂ ਤਾਂ ਉੱਥੋਂ ਜਿਹੜੀਆਂ ਵੱਖਰੀ ਕਿਸਮ ਦੀ ਜਿਹੜੀਆਂ ਖੋਜਾਂ ਨੇ ਉਹ ਮਿਲੀਆਂ ਨੇ, ਵਸਤਾਂ ਮਿਲੀਆਂ ਨੇ। ਜਦੋਂ ਆਪਾਂ ਸਿੰਧ ਦੇ ਆਸ-ਪਾਸ ਜਾਂਦੇ ਹਾਂ ਨਾ, ਦਰਿਆ ਸਿੰਧ ਦੇ ਆਸ-ਪਾਸ ਕਹਿ ਲਓ ਬਲੋਚਿਸਤਾਨ ਦਾ ਏਰੀਆ ਜਿਹੜਾ, ਉੱਥੇ ਜਾਂਦੇ ਹਾਂ ਤਾਂ ਜਿਹੜੀਆਂ ਉੱਥੇ ਖੋਜਾਂ ਹੋਈਆਂ ਨੇ, ਤਾਂ ਉੱਥੇ ਜਿਹੜੀਆਂ ਖੋਜਾਂ ਨੇ ਉਹ ਇਹ ਦੱਸਦੀਆਂ ਨੇ ਕਿ ਇਹ ਲੋਕ ਮੱਛੀਆਂ ਨਹੀਂ ਸੀ ਪਾਲਦੇ ਤੇ ਇਹ ਲੋਕ ਨੇ ਜਿਹੜੇ ਇਹਨਾਂ ਨੇ ਪਸ਼ੂ ਪਾਲਣੇ ਸਿੱਖ ਲਏ ਸੀ। ਪਸ਼ੂਆਂ ਦੇ ਵਿੱਚ ਭੇਡਾਂ, ਬੱਕਰੀਆਂ, ਕਿਉਂਕਿ ਜਦੋਂ ਖੋਜ ਦੌਰਾਨ ਸਮੂਹਕ ਰੂਪ ਦੇ ਵਿੱਚ ਉਹਨਾਂ ਦੀਆਂ ਹੱਡੀਆਂ ਮਿਲਦੀਆਂ ਨੇ ਤੇ ਨਾਲ ਹੀ ਇੱਥੇ ਇਹਨਾਂ ਲੋਕਾਂ ਨੇ ਮਿੱਟੀ ਦੀਆਂ ਇੱਟਾਂ ਬਣਾਉਣੀਆਂ, ਮਿੱਟੀ ਦੀਆਂ ਮਤਲਬ ਉਹ ਕਹਿ ਲਓ ਉਹਨੂੰ ਆਪਾਂ ਪੰਜਾਬ ਪੰਜਾਬੀ 'ਚ ਚੀਰੂ ਕਹਿੰਦੇ ਹੁੰਦੇ ਸੀ, ਚੀਰੂਆਂ ਦੇ ਤੁਸੀਂ ਕੱਚੇ ਘਰ ਦੇਖੇ ਨੇ। ਤਾਂ ਉਹ ਉਹਨਾਂ ਨੇ ਮਿੱਟੀ ਪੱਥ ਕੇ ਉਹਨੂੰ ਸੁਕਾਉਣਾ, ਸੁਕਾ ਕੇ ਫਿਰ ਉਹਨਾਂ ਦੀਆਂ ਕੰਧਾਂ ਬਣਾਉਣੀਆਂ, ਕੰਧਾਂ ਬਣਾ ਕੇ ਫਿਰ ਉੱਤੇ ਪੱਤਿਆਂ ਦੀ, ਟਾਹਣੀਆਂ ਦੀ ਜਾਂ ਸਰਕੜੇ ਦੀ ਛੱਤ ਪਾਉਣੀ। ਇਹ ਤਾਂ ਸਾਡੇ ਦੇਖਦੇ ਤੱਕ ਰਿਹਾ, ਮੇਰੇ ਬਚਪਨ ਦੇ ਵਿੱਚ ਮੈਂ ਦੇਖੀਆਂ ਨੇ ਇਹ ਮਿੱਟੀ ਦੀਆਂ ਕੰਧਾਂ ਵਾਲੇ ਘਰ ਜਿਹੜੇ ਚੀਰੂਆਂ ਨਾਲ ਬਣਦੇ ਸੀ, ਫਿਰ ਉੱਤੇ ਜਿਹੜੇ ਉਹਨਾਂ ਦੇ ਲਿਪ ਦਿੱਤਾ ਜਾਂਦਾ ਸੀਗਾ। ਠੀਕ, ਤੁਸੀਂ ਵੀ ਤੁਹਾਡੇ ਚੋਂ ਵੀ ਸ਼ਾਇਦ ਕਈਆਂ ਨੇ ਦੇਖੇ ਹੋਣੇ ਨੇ। ਸੋ ਇਹ ਜਿਹੜੇ ਨੇ ਸਬੂਤ ਉੱਥੋਂ ਮਿਲੇ ਨੇ, ਕਿਉਂਕਿ ਮਨੁੱਖ ਨੇ ਉਦੋਂ ਤੱਕ ਟੱਪਰੀ ਵਾਸਾਂ ਵਾਲਾ ਜੀਵਨ ਹੈ ਜਿਹੜਾ ਛੱਡ ਦਿੱਤਾ ਸੀ, ਵੀ ਉਹ ਅਫਰੀਕਾ ਤੋਂ ਤੁਰਿਆ, ਆਸਟ੍ਰੇਲੀਆ ਤੱਕ ਚਲਿਆ ਗਿਆ, ਭਾਰਤ ਤੱਕ ਆ ਗਿਆ, ਉਹ ਸਾਰਾ ਛੱਡ ਦਿੱਤਾ ਸੀ। ਸੋ ਫਿਰ ਜਿੱਥੇ ਉਹਨੂੰ ਚੰਗਾ ਲੱਗਿਆ, ਜਦੋਂ ਉਹਨੇ ਘਰ ਬਣਾਉਣੇ ਸਿੱਖ ਲਏ ਤੇ ਫਿਰ ਉਹਨੇ ਟਿਕ ਕੇ ਰਹਿਣਾ ਸਿੱਖ ਲਿਆ। ਉੱਥੇ ਹੀ ਉਹਨੇ ਥੋੜ੍ਹਾ ਜਿਹਾ ਏਰੀਆ ਕਰਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ, ਉੱਥੇ ਹੀ ਉਹਨੇ ਆਪਣੇ ਪਸ਼ੂ ਪਾਲਣੇ ਸ਼ੁਰੂ ਕਰ ਦਿੱਤੇ ਤੇ ਇੱਥੋਂ ਨੇ ਜਿਹੜੇ ਇਹ ਪਿੰਡ ਬੱਝਣੇ ਸ਼ੁਰੂ ਹੋ ਗਏ। ਤੇ ਹੁਣ ਜਦੋਂ ਖੋਜ ਕੇ ਦੌਰਾਨ ਸਮੂਹਿਕ ਰੂਪ ਦੇ ਵਿੱਚ ਬੱਕਰੀਆਂ ਦੀਆਂ ਹੱਡੀਆਂ ਮਿਲਦੀਆਂ ਨੇ, ਭੇਡਾਂ ਦੀਆਂ ਹੱਡੀਆਂ ਮਿਲਦੀਆਂ ਨੇ, ਇੱਕ ਪਿੰਡ ਹੈ ਜਿਹੜਾ ਤਹਿਸ ਨਹਿਸ ਹੋ ਗਿਆ, ਇੱਕ ਥੇਹ ਦੇ ਥੱਲੇ ਦੱਬਿਆ ਗਿਆ, ਤਾਂ ਫਿਰ ਪਤਾ ਲੱਗਦਾ ਹੈ ਕਿ ਵੀ ਜਿਹੜੀਆਂ ਪੰਦਰਾਂ ਵੀਹ ਬੱਕਰੀਆਂ ਨੇ, ਚਾਲੀ ਪੰਜਾਹ ਬੱਕਰੀਆਂ ਨੇ ਜਾਂ ਭੇਡਾਂ ਨੇ, ਤਾਂ ਇਹ ਲੋਕਾਂ ਨੇ ਰੱਖੀਆਂ ਹੁੰਦੀਆਂ ਸੀ। ਸੋ ਇਸ ਕਰਕੇ ਇੱਥੋਂ ਪਤਾ ਲੱਗਦਾ ਹੈ ਤੇ ਇਹਨਾਂ ਨੇ ਭੇਡਾਂ ਪਾਲਣੀਆਂ ਸਿੱਖ ਲਈਆਂ, ਬੱਕਰੀਆਂ ਦਾ ਦੁੱਧ ਪੀਣਾ ਸਿੱਖ ਲਿਆ। ਇਸ ਕਰਕੇ ਇਹਨੂੰ ਦੁੱਧ ਪੱਥਰੀ ਯੁੱਗ ਵੀ ਕਿਹਾ ਜਾਂਦਾ ਸੀਗਾ। ਤਾਂ ਪੱਥਰ ਦੇ ਸਮਾਨ ਨਾਲ ਸਾਰਾ ਇਹ ਆਪਦਾ ਉਪਜੀਵਕਾ ਵਗੈਰਾ ਤਿਆਰ ਕਰਦੇ, ਪੱਥਰ ਦੇ ਹਲ, ਪੱਥਰ ਦੇ ਫਾਲੇ, ਮਤਲਬ ਪਸ਼ੂਆਂ ਨੂੰ ਵਰਤਣਾ ਵੀ ਸਿੱਖ ਲਿਆ ਤੇ ਨਾਲ ਸ਼ਿਕਾਰ ਕਰਨ ਦੀ ਬਜਾਏ ਜਾਂ ਫਲ ਫਰੂਟ ਖਾਣ ਦੀ ਬਜਾਏ ਇਹਨਾਂ ਨੇ ਦੁੱਧ ਪੀਣਾ ਵੀ ਸਿੱਖ ਲਿਆ। ਤੇ ਇਸ ਪੜਾਅ ਤੇ ਜਿਹੜੀ ਹੈਗੀ ਹੈ ਉਹ ਸਿੰਧ ਘਾਟੀ ਦੀ ਸੱਭਿਅਤਾ ਜਿਹੜੀ ਉਹ ਫੈਲਦੀ ਸਾਨੂੰ ਪਤਾ ਲੱਗਦੀ ਹੈ। ਬਲੋਚਿਸਤਾਨ ਦੇ ਆਸ-ਪਾਸ ਜਿਹੜੀਆਂ ਖੋਜਾਂ ਹੋਈਆਂ ਨੇ, ਖਾਸ ਤੌਰ ਤੇ ਕੋਇਟਾ ਦੇ ਵਿੱਚ ਹੋਈਆਂ ਨੇ, ਤਾਂ ਉਹਦੇ ਵਿੱਚ ਅਸੀਂ ਜਦੋਂ ਸਿੰਧ ਘਾਟੀ ਦੀ ਸੱਭਿਅਤਾ ਨੂੰ ਦੇਖਦੇ ਹਾਂ ਤੇ ਸਾਨੂੰ ਇਸ ਤਰ੍ਹਾਂ ਦੀਆਂ ਖੋਜਾਂ ਨੇ ਜਿਹੜੀਆਂ ਮਿਲਦੀਆਂ ਨੇ। ਕੋਇਟਾ ਘਾਟੀ ਦੇ ਨਾਲ ਹੀ ਕਿਲੀ ਗੁਲ ਗੁਲ ਮੁਹੰਮਦ ਹੈ ਤੇ ਉੱਥੇ ਦੀ ਜਿਹੜੀ ਖੁਦਾਈ ਹੈ ਉਹ ਅਨਾਜ ਦੀ ਖੇਤੀ ਬਾਰੇ ਕਾਫੀ ਜਾਣਕਾਰੀ ਜਿਹੜੀ ਦਿੰਦੀ ਹੈ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਮਨੁੱਖ ਨੇ ਜਿਹੜਾ ਹੈਗਾ ਉਹ ਹੌਲੀ ਹੌਲੀ ਤਰੱਕੀ ਕਰਨੀ ਸ਼ੁਰੂ ਕਰ ਦਿੱਤੀ, ਉਹਦਾ ਵਿਕਾਸ ਹੈ ਜਿਹੜਾ ਗਾਹਾਂ ਵੱਲ ਨੂੰ ਹੋ ਗਿਆ। ਸੋ ਸੰਦਾਂ ਦੇ ਵਿੱਚ ਜਿਹੜੀ ਖੋਜਾਂ ਦੇ ਵਿੱਚ ਪਤਾ ਲੱਗਦਾ, ਜਿੱਦਾਂ ਜਾਸਪਰ, ਚਾਮਕਾਰ, ਕਾਲਸੇਦੋਨੀ, ਹੁਣ ਮੈਂ ਤਾਂ ਨਹੀਂ ਇਹਨਾਂ ਦੇ ਨਾਂ ਸੁਣੇ, ਮਤਲਬ ਖੋਜਾਂ ਦੇ ਵਿੱਚ ਲਿਖਿਆ ਹੋਇਆ ਕਿ ਇਸ ਤਰ੍ਹਾਂ ਦੇ ਸੰਦ ਸੀਗੇ। ਫਿਰ ਉਸ ਤੋਂ ਬਾਅਦ ਮਨੁੱਖ ਹੈ ਜਿਹੜਾ ਉਹ ਮੋਟੀ ਮਿੱਟੀ ਦੇ ਭਾਂਡੇ ਬਣਾਉਣ ਲੱਗ ਪੈਂਦਾ ਤਾਂ ਕਿ ਉਹ ਛੇਤੀ ਟੁੱਟਣ ਨਾ, ਥੱਲੇ ਡਿੱਗ ਜਾਣ ਤਾਂ ਉਹ ਟੁੱਟਣ ਨਾ। ਤੇ ਜਦੋਂ ਇਹ ਭਾਂਡੇ ਬਣਾਉਣੇ ਸਿੱਖ ਲੈਂਦਾ ਤਾਂ ਉਸ ਦੇ ਨਾਲ ਹੀ ਜਿਹੜਾ ਫਿਰ ਧਾਤਾਂ ਪੰਘਰਾਉਣ, ਜਿਵੇਂ ਮੈਂ ਕਿਹਾ ਲੋਹੇ ਨੂੰ ਪੰਘਰਾਉਣਾ, ਕਾਂਸੀ ਨੂੰ ਪੰਘਰਾਉਣ ਨੂੰ ਉਹ ਉਹਨੂੰ ਪਤਾ ਲੱਗਦਾ, ਤੇ ਫਿਰ ਉਹ ਇਹਨਾਂ ਦੇ ਜਿਵੇਂ ਆਪਾਂ ਕੋਟਿੰਗ ਕਰਦਾ, ਲੇਪ ਕਰਦਾ ਤਾਂ ਕਿ ਸਖਤ ਬਣ ਜਾਣ, ਇਹਨਾਂ ਦੀ ਬਾਹਰਲੀ ਪਰਤ ਜਿਹੜੀ ਉਹ ਸਖਤ ਬਣ ਜਾਏ, ਤੇ ਉਹ ਇਸ ਤਰ੍ਹਾਂ ਦੇ ਭਾਂਡੇ ਯੂਜ਼ ਕਰਦਾ। ਤੇ ਇਸ ਤੋਂ ਬਾਅਦ ਜਦੋਂ ਉਹ ਇੱਥੇ ਤੱਕ ਆ ਜਾਂਦਾ ਨਾ, ਤਾਂ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਯੁੱਗ ਸ਼ੁਰੂ ਹੁੰਦਾ ਉਹ ਹੁੰਦਾ ਤਾਂਬਾ ਯੁੱਗ, ਜਿਹਨੂੰ ਤਾਮਸ ਯੁੱਗ ਕਿਹਾ ਜਾਂਦਾ, ਤਾਂਬਾ ਯੁੱਗ। ਤੇ ਮਨੁੱਖ ਕਹਿ ਦੇ ਭਾਂਡੇ ਬਣਾਉਂਦਾ, ਕਾਂਸੀ ਦੇ ਜਿਹਨੂੰ ਆਪਾਂ ਕਹਿੰਦੇ ਸੀਗੇ। ਤੇ ਤੁਹਾਨੂੰ ਯਾਦ ਹੋਣਾ ਕਿ ਜੇ ਤੁਹਾਡੇ ਬਜ਼ੁਰਗ, ਤੁਹਾਡੇ ਦਾਦਾ ਦਾਦੀ, ਨਾਨਾ ਨਾਨੀ, ਉਹਨਾਂ ਦੇ ਘਰਾਂ 'ਚ ਪੀੜ੍ਹੇ ਹੁੰਦੇ ਸੀ ਤਾਂ ਕਾਂਸੀ ਦੇ ਕਹਿ ਦੇ ਛੰਨੇ ਹੁੰਦੇ ਸੀਗੇ, ਉਹ ਹੁਣ ਤੱਕ ਚੱਲਦਾ ਰਿਹਾ। ਤੋਂ ਮੇਰੇ ਦੇਖਣ ਤੱਕ ਜਿਹੜਾ ਮਨੁੱਖ ਦਾ ਖੇਤੀਬਾੜੀ ਕਰਨ ਦਾ ਢੰਗ ਸੀ ਉਹ ਬਿਲਕੁਲ ਉਹੀ ਸੀਗਾ। ਇਹ ਮੈਂ ਗੱਲ ਕਰਦਾ ਉੱਨੀ ਸੌ ਪੰਜਾਹ ਤੱਕ ਲਾ ਲਓ, ਉਹੀ ਸੀ ਜਿਹੜਾ ਚੌਥੀ ਸਦੀ ਪੂਰਬ ਈਸਵੀ ਦੇ ਵਿੱਚ ਸੀ। ਹੋ ਸਕਦਾ ਜਿਹੜੇ ਕਿਉਂਕਿ ਲੁਹਾਰ ਤਰਖਾਣ ਸੀ ਜਿਹੜੇ, ਇਹਨਾਂ ਨੇ ਥੋੜ੍ਹੀ ਬਹੁਤੀ ਅਮੈਂਡਮੈਂਟ ਕੀਤੀ, ਜਿਹੜੇ ਫਾਲੇ ਸੀ ਹਲਾਂ ਦੇ ਉਹ ਲੋਹੇ ਦੇ ਬਣਨ ਲੱਗੇ। ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ ਜਦੋਂ ਮਤਲਬ ਆਪਾਂ ਤਾਂਬਾ ਯੁੱਗ ਦੀ ਗੱਲ ਕਰਾਂਗੇ ਜਾਂ ਲੋਹਾ ਯੁੱਗ ਦੀ ਗੱਲ ਕਰਾਂਗੇ। ਤੇ ਕੋਈ ਬਹੁਤਾ ਫਰਕ ਨਹੀਂ ਸੀ ਪਿਆ, ਤੇ ਉੱਦਾਂ ਹੀ ਟਿੱਬੇ ਲੱਗੇ ਹੋਏ ਸੀ, ਮਤਲਬ ਜਿਸ ਤਰ੍ਹਾਂ ਦੀ ਧਰਾਤਲ ਹੈਗੀ ਉਸੇ ਤਰ੍ਹਾਂ ਦੀ ਯੂਜ਼ ਕਰਦੇ ਸੀ, ਕੱਚੇ ਘਰ ਸੀ, ਠੀਕ ਹੈ। ਤੇ ਲੋਕ ਨਹਿਰਾਂ ਦਰਿਆਵਾਂ ਤੇ ਨਹਾਉਂਦੇ ਸੀ, ਨਹਿਰਾਂ ਦਰਿਆਵਾਂ ਤੇ ਪਾਣੀ ਪੀਂਦੇ ਸੀ। ਤੇ ਮੇਰੇ ਦੇਖਣ ਤੱਕ ਜਿਹੜੀ ਤਰੱਕੀ ਹੋਈ ਉਹ ਇਹੀ ਸੀ ਕਿ ਉਸ ਮੇਰੇ ਬਚਪਨ ਤੱਕ ਕਿ ਖੂਹ ਖੂਹ ਖੂਹੀਆਂ ਬਣਨ ਲੱਗੇ ਸੀ, ਸੋ ਬਾਕੀ ਜਿਹੜਾ ਹੈਗਾ ਉਹ ਕਾਫੀ ਤੋਂ ਇਹਨਾਂ ਦੀਆਂ ਗੱਲਾਂ ਆਪਾਂ ਬਾਅਦ ਦੇ ਵਿੱਚ ਕਰਾਂਗੇ, ਲੇਕਿਨ ਜਿਹੜਾ ਹੁਣ ਪਿਛਲੇ ਚਾਲੀ ਪੰਜਾਹ ਸਾਲ 'ਚ ਤਾਂ ਬਹੁਤ ਜ਼ਿਆਦਾ ਤਰੱਕੀ ਹੋਈ ਆ ਨਾ। ਸੋ ਇੱਥੋਂ ਜਦੋਂ ਮਨੁੱਖ ਨੇ ਧਾਤਾਂ ਪਿਘਲਾਉਣੀਆਂ ਸਿੱਖ ਲਈਆਂ ਤਾਂ ਫਿਰ ਜਿਹੜਾ ਹੈਗਾ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਗਈ। ਸੋ ਉਹ ਜਿਹੜਾ ਨਵਾਂ ਯੁੱਗ ਹੈ ਉਹ ਸੀਗਾ ਤਾਂਬਾ ਯੁੱਗ ਜਾਂ ਤਾਮਸ ਯੁੱਗ। ਸੋ ਉਹਦੀ ਗੱਲ ਆਪਾਂ ਅਗਲੇ ਭਾਗ 'ਚ ਕਰਾਂਗੇ ਕਿ ਭਾਰਤ ਨੂੰ ਉਸਨੇ ਕਿਵੇਂ ਪ੍ਰਭਾਵਿਤ ਕੀਤਾ ਤੇ ਉਹ ਤਾਂਬਾ ਯੁੱਗ ਹੈ ਜਿਹੜਾ ਉਹਦੇ ਅਵਸ਼ੇਸ਼ ਕਿੱਥੇ ਕਿੱਥੇ ਮਿਲਦੇ ਨੇ। ਤਾਂ ਤੁਸੀਂ ਜਿਹੜੇ ਵੀ ਇਲਾਕੇ 'ਚ ਹੋਵੋ ਦੋਸਤੋ, ਤੇ ਜਿੱਥੇ ਕਿਤੇ ਤੁਹਾਡੇ ਇਲਾਕੇ ਦੇ ਵਿੱਚ ਖੁਦਾਈ ਹੁੰਦੀ ਹੈ, ਜੇ ਤੁਸੀਂ ਸੱਭਿਅਤਾਵਾਂ ਨੂੰ ਪਿਆਰ ਕਰਦੇ ਹੋ, ਤਾਂ ਅੱਜ ਜਿਹੜੀ ਸੱਭਿਅਤਾ ਦੇ ਵਿੱਚ ਅਸੀਂ ਜੀ ਰਹੇ ਹਾਂ, ਪਤਾ ਨਹੀਂ ਇਸ ਨੂੰ ਇਸਦਾ ਕੀ ਨਾਮ ਦਿੱਤਾ ਜਾਵੇਗਾ। ਐਟ the and ਰਹਿਣਾ ਅਸੀਂ ਵੀ ਨਹੀਂ, ਅਸੀਂ ਵੀ ਦਫਨ ਹੋ ਜਾਣਾ, ਠੀਕ ਹੈ, ਸਾਡੀ ਸੱਭਿਅਤਾ ਨਾਲ ਵੀ ਦਫਨ ਹੋ ਜਾਣਾ। ਇਹਦੇ ਵਿੱਚੋਂ ਕੀ ਰਹੂਗਾ ਜੇ ਕੋਈ ਸਾਡੇ ਤੋਂ ਬਾਅਦ ਜਨਰੇਸ਼ਨ ਆਉਂਦੀ ਆ ਜਾਂ ਇਸ ਧਰਤੀ ਤੇ ਏਲੀਅਨਸ ਆ ਜਾਂਦੇ ਨੇ, ਤੇ ਜੇ ਉਹ ਖੋਜਦੇ ਨੇ ਤਾਂ ਸਾਡੀ ਸੱਭਿਅਤਾ ਨੂੰ ਕਿਸ ਤਰ੍ਹਾਂ ਦਾ ਨਾਂ ਦੇਣਗੇ ਜਾਂ ਸਾਡੇ ਪਿੱਛੇ ਕੀ ਬਚੂਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਇਹਨਾਂ ਚੀਜ਼ਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਸਾਡੀਆਂ ਜੜ੍ਹਾਂ ਕਿੱਥੇ ਨੇ, ਅਸੀਂ ਕਿੱਥੋਂ ਆਏ ਹਾਂ, ਕਿਵੇਂ ਵਿਕਾਸ ਕੀਤਾ ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਤੇ ਕੀ ਅਸੀਂ ਛੱਡ ਕੇ ਜਾ ਰਹੇ ਹਾਂ ਤੇ ਕੀ ਅਸੀਂ ਪ੍ਰਾਪਤ ਕੀਤਾ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਜਾਣਨ ਦੀ ਲੋੜ ਹੈ। ਸੋ ਜੇ ਤੁਹਾਨੂੰ ਦੋਸਤੋ ਇਹ ਗੱਲਬਾਤ ਚੰਗੀ ਲੱਗੀ ਜਾਂ ਤਾਂ ਇਸ ਨੂੰ ਆਪਾਂ ਅੱਗੇ ਤੁਰਾਂਗੇ। ਤਾਂ ਮੈਨੂੰ ਜ਼ਿਆਦਾ ਭੀੜ ਦੀ ਲੋੜ ਨਹੀਂ ਕਿ ਬਹੁਤ ਜ਼ਿਆਦਾ ਲੋਕ ਲਾਈਕ ਕਰਨ। ਜੇ ਮੈਨੂੰ ਥੋੜ੍ਹੇ ਜਿਹੇ ਵੀ ਜਿਹਨ- ਜਿਹੜੇ ਫਾਲੋ ਕਰਨੇ ਨੇ, ਮੇਰੇ ਨਾਲ ਡਿਸਕਸ਼ਨ ਕਰਦੇ ਕਰਨੀ ਚਾਹੁੰਦੇ ਨੇ ਜਾਂ ਕਮੈਂਟ ਲਿਖ ਕੇ ਆਪਣਾ ਵਿਚਾਰ ਭੇਜਣਾ ਚਾਹੁੰਦੇ ਨੇ, ਮੈਂ ਉਹਨਾਂ ਨਾਲ ਹੀ ਸੰਤੁਸ਼ਟ ਹਾਂ, ਕਿਉਂਕਿ ਮੈਂ ਇਸ ਚੈਨਲ ਨੂੰ ਕੋਈ ਕਮਾਈ ਦੇ ਸਾਧਨ ਦੇ ਤੌਰ ਤੇ ਨਹੀਂ ਕਰ ਰਿਹਾ, ਮੇਰਾ ਸ਼ੌਂਕ ਹੈ, ਮੈਂ ਕਰ ਰਿਹਾ, ਠੀਕ ਹੈ। ਮੈਨੂੰ ਕੋਈ ਇਹ ਨਹੀਂ ਕਿ ਮੈਨੂੰ ਇਹਦੇ ਤੋਂ ਕੋਈ ਪੈਸਾ ਆਵੇ ਜਾਂ ਮੇਰੇ ਲਾਈਕ ਵਧਣ ਜਾਂ ਮੇਰੇ ਵਿਊ ਵਧਣ ਜਾਂ ਮੇਰੇ ਉਹ ਵਧਣ। ਤੇ ਮੇਰਾ ਕੰਮ ਹੈਗਾ ਮੈਂ ਗਿਆਨ ਨੂੰ, ਵਿਗਿਆਨ ਨੂੰ, ਸਾਹਿਤ ਨੂੰ ਲੋਕਾਂ ਤੱਕ ਲੈ ਕੇ ਜਾਵਾਂ। ਤਾਂ ਅੱਗੇ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਸ ਪੱਖ ਨਾਲ ਖੜਨਾ, ਠੀਕ ਹੈ। ਮੈਂ ਤਾਂ ਇੰਨਾ ਹੀ ਕਹੂੰਗਾ। ਸੋ ਮੈਂ ਇਸਦੀ ਤੀਸਰੀ ਕਿਸ਼ਤ ਲੈ ਕੇ ਹਾਜ਼ਰ ਹੋਊਂਗਾ, ਲੇਕਿਨ ਤੁਸੀਂ ਆਪਣਾ ਰਿਸਪੌਂਸ ਜ਼ਰੂਰ ਭੇਜ ਦਿਓ। ਧੰਨਵਾਦ ਜੀ, ਧੰਨਵਾਦ।